Mera SatGuru Nanak channel subscribe ਕਰ ਲਿਓ ਸੰਗਤ ਜੀਓ, ਸੋ ਵੀਡੀਓ ਨੂੰ ਸ਼ੇਅਰ ਕਰਿਓ। ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲੇ 101 ਰੁਪਏ ਦਾ ਮੱਥਾ ਟੇਕਣ ਪਿੱਛੇ ਵੱਡੀ ਕਰਾਮਾਤ ਕਿਉਂ ਮੰਨਦੇ ਸੀ? ਪੂਰਾ ਸੱਚ ਆਪ ਜੀ ਨਾਲ ਸਾਂਝਾ ਕਰਾਂਗੇ। ਸਾਧ ਸੰਗਤ, ਪਹਿਲਾਂ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਜਦੋਂ ਵੀ ਗੱਲ ਆਉਂਦੀ ਹੈ ਮੱਥਾ ਟੇਕਣ ਦੀ ਤੇ ਆਪਾਂ ਆਪਣੇ ਧਿਆਨ ਦੇ ਵਿੱਚ, ਆਪਣੇ ਜ਼ਿਹਨ ਦੇ ਵਿੱਚ ਸਾਧ ਸੰਗਤ ਆਪਾਂ ਪੈਸਿਆਂ ਨੂੰ ਜ਼ਰੂਰ ਲੈ ਕੇ ਆਉਂਦੇ ਹਾਂ। ਕਿੰਨੇ ਦਾ ਮੱਥਾ ਟੇਕੀਏ ਸਾਧ ਸੰਗਤ, ਕਿੰਨੇ ਦਾ ਮੱਥਾ ਟੇਕਣਾ ਚਾਹੀਦਾ ਹੈ? ਭਾਈ ਸਾਹਿਬ ਜੀ, ਕਿੰਨੇ ਦਾ ਮੱਥਾ ਟੇਕੀਏ? ਭਾਈ ਸਾਹਿਬ ਜੀ, ਸਾਨੂੰ ਕਿੰਨੇ ਦਾ ਮੱਥਾ ਟੇਕਣਾ ਚਾਹੀਦਾ? ਕੋਈ ਕਹਿੰਦਾ ਜੀ 11 ਦਾ ਮੱਥਾ ਟੇਕੋ, ਕੋਈ ਕਹਿੰਦਾ ਜੀ 21 ਰੁਪਏ ਦਾ ਮੱਥਾ ਟੇਕੋ, ਕੋਈ ਕਹਿੰਦਾ ਜੀ ਨਹੀਂ ਨਹੀਂ 51 ਰੁਪਏ ਦਾ ਮੱਥਾ ਟੇਕੋ। ਸਾਧ ਸੰਗਤ, ਅਲੱਗ-ਅਲੱਗ ਤਰ੍ਹਾਂ ਦੀਆਂ ਜਿਹੜੀਆਂ ਚੀਜ਼ਾਂ ਨੇ ਸਾਡੇ ਸਾਹਮਣੇ ਆਉਂਦੀਆਂ ਨੇ, ਪਰ ਆਪ ਜੀ ਨਾਲ ਮੈਂ ਇੱਕ ਬੇਨਤੀ ਜਿਹੜੀ ਹੈ ਜ਼ਰੂਰ ਸਾਂਝੀ ਕਰ ਦੇਣੀ ਚਾਹੁੰਦਾ ਵਾਂ। ਉਹ ਇਹ ਵੇ ਗੁਰਮੁਖ ਪਿਆਰਿਓ ਕਿ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਜਿੱਥੇ ਸਾਨੂੰ ਇੱਕ ਗੱਲ ਇਹ ਕਹਿੰਦੇ ਨੇ, ਸਤਿਗੁਰੂ ਨੇ ਸਾਨੂੰ ਸਾਫ਼ ਤੇ ਸਪਸ਼ਟ ਜਿਹਾ ਹੀ Gurbani ਦੇ ਵਿੱਚੋਂ ਸਮਝਾ ਦਿੱਤਾ ਹੈ। ਸਤਿਗੁਰਾਂ ਨੇ ਸਾਫ਼ ਜਿਹੀ ਗੱਲ ਜਿਹੜੀ ਹੈ ਸਾਡੇ ਤੱਕ ਰੱਖ ਦਿੱਤੀ। ਮੇਰੇ ਸਤਿਗੁਰੂ ਨੇ ਇੱਕੋ ਹੀ ਗੱਲ ਕਹਿ ਦਿੱਤੀ, ਮੇਰਾ ਵੈਦ ਗੁਰੂ ਗੋਬਿੰਦਾ, ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੈ ਜਮ ਕੀ ਫੰਦਾ। ਜਿਹੜਾ ਗੁਰੂ ਜਮਾਂ ਦੀ ਫਾਹੀ ਕੱਟਣ ਦੀ ਸਮਰੱਥਾ ਰੱਖਦਾ ਹੈ, ਉਹਨੂੰ ਅਸੀਂ ਪੈਸਿਆਂ ਦਾ ਮੱਥਾ ਟੇਕੀਏ। ਮੈਂ ਇਹ ਨਹੀਂ ਕਹਿੰਦਾ ਵੀ ਨਾ ਟੇਕੋ, ਟੇਕੋ, ਪਰ ਸਾਡੇ ਮਨ ਵਿੱਚ ਆਇਆ ਵੀ ਪੈਸਿਆਂ ਤੋਂ ਬਿਨਾਂ ਤੇ ਮੈਂ ਗੁਰੂ ਘਰ ਹੀ ਨਹੀਂ ਜਾਣਾ ਜੀ, ਪੈਸਿਆਂ ਤੋਂ ਬਿਨਾਂ ਮੈਂ ਮੱਥਾ ਹੀ ਨਹੀਂ ਟੇਕ। ਸਾਧ ਸੰਗਤ, ਜੇ ਨਹੀਂ ਹੈਗੇ ਤਾਂ ਜਾ ਕੇ ਮੱਥਾ ਟੇਕਿਓ, ਕਿਉਂਕਿ ਗੋਬਿੰਦ ਭਾਉ ਭਗਤ ਕਾ ਭੁੱਖਾ। ਸਤਿਗੁਰੂ ਤੇ ਅੰਦਰਲੀ ਭਾਵਨਾ ਵੇਖਦੇ ਨੇ, ਅੰਦਰਲਾ ਜਿਹੜਾ ਪਿਆਰ ਹੈ ਨਾ ਗੁਰੂ ਪ੍ਰਤੀ, ਉਹ ਮਾਇਨੇ ਰੱਖਦਾ ਹੈ। ਸਾਧ ਸੰਗਤ, ਇੱਥੇ ਹੋਰ ਦੂਜੇ ਤੀਜੇ ਦੀ ਕੋਈ ਗੱਲ ਨਹੀਂ ਹੈਗੀ, ਦੂਜੇ ਤੀਜੇ ਦੀ ਕੋਈ ਗੱਲ ਨਹੀਂ ਪਿਆਰਿਓ। ਸਤਿਗੁਰੂ ਨੇ ਤੇ ਇਹ ਗੱਲ ਪਹਿਲਾਂ ਹੀ ਕਹਿ ਦਿੱਤੀ। ਬਾਬਾ ਅਤਰ ਸਿੰਘ ਜੀ ਮਹਾਂਪੁਰਖ ਇਹ ਕਹਿੰਦੇ ਹੁੰਦੇ ਸੀ ਕਿ ਤੁਸੀਂ ਕਿਸੇ ਖਾਸ ਕਾਰਜ ਲਈ ਆਵੋ ਨਾ, ਤੁਸੀਂ ਖਾਸ ਕਾਰਜ ਲਈ ਕਿਤੇ ਜਾਵੋ ਤਾਂ ਕਹਿੰਦੇ ਅਰਦਾਸ ਜ਼ਰੂਰ ਕਰਕੇ ਜਾਇਓ। ਜਦੋਂ ਤੁਹਾਡਾ ਕਾਰਜ ਪੂਰਾ ਹੋ ਜਾਏ, ਕਹਿੰਦੇ 101 ਰੁਪਏ ਦੀ ਕੜਾਹ ਪ੍ਰਸ਼ਾਦ ਦੀ ਦੇਗ ਕਰਾ ਦਿਓ। ਜੇ ਕੜਾਹ ਪ੍ਰਸ਼ਾਦ ਭਾਵੇਂ ਜਿੰਨੇ ਦਾ ਮਰਜ਼ੀ ਕਰਾ ਦਿਓ। ਸਾਧ ਸੰਗਤ, ਗੁਰੂ ਨੂੰ ਯਾਦ ਰੱਖੋ, ਜੇ ਹੋ ਸਕੇ ਤਾਂ ਓਨੇ ਪਾਠ ਕਰ ਦਿਓ, ਜਪਜੀ ਸਾਹਿਬ ਦੇ ਪਾਠ ਕਰ ਦਿਓ, ਜਿੰਨੇ ਮਰਜ਼ੀ ਪਾਠ ਕਰ ਦਿਓ, ਜਿਹੜੀ ਮਰਜ਼ੀ ਬਾਣੀ ਦੇ ਪਾਠ ਕਰ ਦਿਓ। ਸਾਧ ਸੰਗਤ, ਇਹੋ ਹੀ ਕਰਾਮਾਤ ਹੈ। ਜਦੋਂ ਆਪਾਂ ਗੁਰੂ ਦੀ ਬਾਣੀ ਨੂੰ ਪੜ੍ਹਾਂਗੇ, ਸਤਿਗੁਰੂ ਦੀ ਪਾਵਨ ਬਾਣੀ ਨੂੰ ਵਿਚਾਰਾਂਗੇ, ਤੇ ਗੁਰਮੁਖ ਪਿਆਰੇ ਉਹਦੇ ਵਿੱਚੋਂ ਸਾਨੂੰ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਮਿਲ ਜਾਂਦੀਆਂ ਨੇ, ਜਿੱਥੇ ਸਤਿਗੁਰੂ ਦੀ ਆਪਾਂ ਵਡਿਆਈ ਨੂੰ ਕਰਨੇ ਆ, ਕਿਹੜੇ ਹਿਸਾਬ ਨਾਲ, ਕਿਹੜੇ ਢੰਗ ਨਾਲ ਕਰਦੇ ਆ, ਕਿਉਂਕਿ ਗੱਲ ਭਰੋਸੇ ਦੀ ਹੈ। ਇੱਕ ਓੰਕਾਰ ਤੋਂ ਲੈ ਕੇ 18 10 20 ਤੱਕ ਜਿੰਨੀ ਵੀ Gurbani ਪੜ੍ਹਾਂਗੇ ਨਾ, ਇੱਕ ਓੰਕਾਰ ਤੋਂ ਲੈ ਕੇ 1430 ਅੰਗ ਰਾਗਮਾਲਾ ਤੱਕ ਆਪਾਂ ਬਾਣੀ ਪੜ੍ਹਾਂਗੇ ਸਾਧ ਸੰਗਤ, ਉਹਦੇ ਵਿੱਚ ਪਰਮਾਤਮਾ ਦੀ ਸਿਫਤੀ ਹੈ। ਤੇ ਸਿਫਤੀ ਆਪਣੇ ਗੁਰੂ ਤੇ ਭਰੋਸਾ ਧਾਰ ਕੇ, ਗੁਰੂ ਦੇ ਉੱਤੇ ਤੇਰਾ ਭਰੋਸਾ ਕਿਸ ਤਰ੍ਹਾਂ ਕਾਇਮ ਰਵੇ, ਸਭ ਤੋਂ ਵੱਡੀ ਗੱਲ ਜਿਹੜੀ ਹੈ ਨਾ ਇਹ ਆ ਜਾਂਦੀ ਹੈ। ਗੱਲ ਕੀ ਹੈ, ਮੱਥਾ ਟੇਕਣਾ ਕਾਫੀ ਨਹੀਂ, ਮੱਥਾ ਟੇਕ ਕੇ ਭਰੋਸਾ ਬਣਾਉਣਾ ਵੱਡੀ ਗੱਲ ਹੈ। ਮੱਥਾ ਟੇਕ ਕੇ ਗੁਰੂ ਤੇ ਬਰਕਰਾਰ ਭਰੋਸਾ ਬਣਾ ਕੇ ਰੱਖਣਾ। ਤੇ ਨਾਲ ਦੂਜੀ ਬੇਨਤੀ ਸਾਧ ਸੰਗਤ, ਇਹੋ ਹੀ ਕਰਾਮਾਤ ਹੈ। ਆਪਾਂ ਕਹਿੰਦੇ ਹਾਂ ਕੋਈ ਕਰਾਮਾਤ ਵਾਪਰੇ, ਪਰ ਆਪਾਂ ਆਪਣੇ ਵੱਲੋਂ ਕਦੇ ਪਹਿਲ ਕੀਤੀ ਹੈ ਵੀ ਅਸੀਂ ਕਰਾਮਾਤ ਕੀ ਕਰ ਰਹੇ ਹਾਂ? ਸਾਧ ਸੰਗਤ, ਕਰਾਮਾਤ ਕੀ ਹੈ? ਕਰਾਮਾਤ ਇਹ ਹੈ ਕਿ ਅਸੀਂ ਭਰੋਸਾ ਬਣਾ ਕੇ ਰੱਖੀਏ, ਅਸੀਂ ਇਹ ਗੱਲ ਦ੍ਰਿੜ ਕਰਕੇ ਰੱਖੀਏ, ਨਿਸ਼ਚਾ ਕਰਕੇ ਰੱਖੀਏ ਕਿ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ, ਮੈਂ ਤੇਰਾ ਦਰ ਕਦੇ ਨਹੀਂ ਛੱਡਣਾ, ਤੂੰ ਭਾਵੇਂ ਥੋੜ੍ਹਾ ਦੇ ਦੇ ਭਾਵੇਂ ਬਹੁਤਾ ਦੇ ਦੇ, ਸਤਿਗੁਰੂ ਮੈਂ ਤੇਰੇ ਦਰ ਦਾ ਹੀ ਬਣ ਕੇ ਰਹਿਣਾ, ਸਤਿਗੁਰੂ ਮੈਂ ਤੇਰੇ ਦਰ ਤੋਂ ਕਦੇ ਦੂਰ ਨਹੀਂ ਹੋਣਾ। ਕਿਉਂਕਿ ਸਤਿਗੁਰੂ ਕਹਿੰਦੇ ਨੇ, ਚਾਕਰੀ ਵਿਣਾਣੀ ਖਰੀ ਦੁਖਾਲੀ, ਆਪ ਵੇਚ ਧਰਮ ਗਵਾਏ। ਮਾਇਆ ਦੀ ਖਾਤਰ ਇਸ ਧਿਰ ਧਿਰ ਦੀ ਖੁਆਇਸ਼ ਬਹੁਤ ਦੁਖਦਾਈ ਹੈ, ਖੁਸ਼ਾਮਦ। ਕਹਿੰਦੇ ਮਨੁੱਖ ਆਪਣਾ ਆਤਮਿਕ ਜੀਵਨ ਮਾਇਆ ਦੇ ਵੱਟੇ ਵੇਚ ਕੇ ਆਪਣਾ ਕਰਤੱਵ ਛੱਡ ਬੈਠਦਾ ਹੈ, ਕਿਉਂਕਿ ਆਪਣਾ ਜਿਹੜਾ ਭਰੋਸਾ ਹੈ ਨਾ ਉਹ ਡੁਲਾ ਬੈਠਦਾ। ਸਤਿਗੁਰੂ ਕਹਿੰਦੇ ਨੇ ਆਪਣਾ ਭਰੋਸਾ ਨਹੀਂ ਤੈਂ ਡੁਲਾਉਣਾ। ਮਨਮੁਖ ਮੁਗਧ ਗਾਵਾਰ ਪਿਰਾ ਜੀਉ, ਸ਼ਬਦ ਮਨ ਨਾ ਵਸਾਏ। ਆਪਣੇ ਮਨ ਦੇ ਪਿੱਛੇ ਤੁਰਨ ਵਾਲਾ ਮਨੁੱਖ ਮੂਰਖ ਤੇ ਉਜੰਡ ਹੀ ਰਹਿੰਦਾ ਹੈ, ਉਹ ਗੁਰੂ ਦੇ ਸ਼ਬਦ ਨੂੰ ਆਪਣੇ ਮਨ ਵਿੱਚ ਨਹੀਂ ਵਸਾਉਂਦਾ। ਕਹਿੰਦੇ ਫਿਰ ਉੱਥੇ ਕਰਾਮਾਤ ਕੀ ਵਾਪਰਨੀ ਹੈ, ਕਿਉਂਕਿ ਉਹ ਆਪਣੇ ਭਾਣੇ ਵਿੱਚ ਚੱਲ ਪਿਆ, ਆਪਣੀ ਕਰਾਮਾਤ ਵਿੱਚ ਚੱਲ ਪਿਆ, ਆਪਣੇ ਆਪ ਦੇ ਵਿੱਚ ਹੀ ਉਹ ਜਿਹੜਾ ਹੈ ਟਿਕਿਆ ਰਿਹਾ, ਬਣਿਆ ਰਿਹਾ। ਉਹਨੇ ਕਦੇ ਗੁਰੂ ਤੇ ਭਰੋਸਾ ਕੀਤਾ ਹੀ ਨਹੀਂ, ਕਦੇ ਪਾਤਸ਼ਾਹ ਤੇ ਭਰੋਸਾ ਕੀਤਾ ਹੀ ਨਹੀਂ। ਗੁਰਮੁਖ ਪਿਆਰਿਓ, ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਤੇ ਕਦੇ ਭਰੋਸਾ ਨਹੀਂ ਕੀਤਾ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਤੇ ਕਦੇ ਭਰੋਸਾ ਨਹੀਂ ਕੀਤਾ। ਸਭ ਤੋਂ ਵੱਡੀ ਗੱਲ ਕਿ ਉਹ ਤਾਂ ਆਪਣੇ ਆਪ ਦੇ ਵਿੱਚ ਹੀ ਰਿਹਾ ਤੇ ਉਹਨੇ ਧੰਨ ਗੁਰੂ ਗ੍ਰੰਥ ਸਾਹਿਬ ਦੀ ਤੇ ਕਦੇ ਸਾਰ ਹੀ ਨਹੀਂ ਕੀਤੀ, ਜਾਂ ਫਿਰ ਕਦੇ ਅਦਬ ਹੀ ਨਹੀਂ ਕੀਤਾ, ਕਦੇ ਭੈ ਹੀ ਨਹੀਂ ਕੀਤਾ, ਜਿਹੜਾ ਮੂਰਖ ਹੈ।
ਜਿਹੜਾ ਮੂਰਖ ਹੋ ਗਿਆ, ਜਿਹਨੇ ਆਪਣੀ ਮੱਤ ਨੂੰ ਮੂਰਖ ਕਰ ਲਿਆ। ਸਾਧ ਸੰਗਤ, ਸਤਿਗੁਰ ਕਹਿੰਦੇ ਕਿ ਭਾਈ ਸੱਚ ਇਹੋ ਹੀ ਹੈ, ਇਹੋ ਹੀ ਕਰਾਮਾਤ ਹੈ। ਅਸੀਂ ਆਪਣੇ ਵੱਲੋਂ ਤੇ ਕਦੇ ਪਹਿਲ ਨਹੀਂ ਕੀਤੀ, ਪਰ ਅਸੀਂ ਗੁਰੂ ਤੋਂ ਕਰਾਮਾਤ ਭਾਲਦੇ ਹਾਂ ਵੀ ਅੱਖ ਝਪਕਦੇ ਸਮੇਂ ਇੱਕ ਵਾਰ 'ਚ ਹੀ ਕਿਰਪਾ ਹੋ ਜਾਏ। ਸਤਿਗੁਰੂ ਕਹਿੰਦੇ ਤੂੰ ਕਦੇ ਭਰੋਸਾ ਨਹੀਂ ਬਣਾਇਆ ਸੱਜਣਾ, ਤੂੰ ਕਦੇ ਭਰੋਸਾ ਬਣਾ ਕੇ ਵੇਖਿਆ ਹੀ ਨਹੀਂ ਗੁਰੂ ਤੇ। ਮਾਇਆ ਬੰਧਨ ਟਿਕੈ ਨਾਹੀ, ਖਿਨ ਖਿਨ ਦੁੱਖ ਸੰਤਾਏ। ਬੰਧਨਾਂ ਦੇ ਕਾਰਨ ਮਨੁੱਖ ਦਾ ਮਨ ਇੱਕ ਥਾਂ ਟਿਕਿਆ ਨਹੀਂ, ਹਰੇਕ ਕਿਸਮ ਦਾ ਦੁੱਖ ਇਸ ਨੂੰ ਹਰ ਵੇਲੇ ਕਲੇਸ਼ ਦਿੰਦਾ ਹੈ। ਇਸ ਦਾ ਮੁੱਖ ਕਾਰਨ ਇਹੋ ਹੀ ਹੈ ਕਿ ਇਹ ਸਤਿਗੁਰੂ ਦੀ ਪਾਵਨ ਬਾਣੀ ਤੋਂ ਦੂਰ ਹੋ ਗਿਆ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਤੋਂ ਦੂਰ ਹੋ ਗਿਆ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਤੋਂ ਦੂਰ ਹੋ ਗਿਆ। ਇਹਦਾ ਮੇਨ ਤੇ ਮੁੱਖ ਕਾਰਨ ਇਹ ਵੇ ਸਾਧ ਸੰਗਤ, ਕਿਉਂਕਿ ਮਨ ਦੇ ਵਿੱਚ ਗੁਰੂ ਦੇ ਪ੍ਰਤੀ ਇਹਦਾ ਜਿਹੜਾ ਵਿਸ਼ਵਾਸ ਸੀ ਨਾ ਸਾਧ ਸੰਗਤ, ਉਹ ਵਿਸ਼ਵਾਸ ਨਹੀਂ ਬਣ ਪਾਇਆ, ਉਹ ਵਿਸ਼ਵਾਸ ਨਹੀਂ ਜੇ ਬਣਿਆ। ਸੋ ਮੈਂ ਕਈ ਵਾਰੀ ਬੇਨਤੀਆਂ ਕਰਦਾ ਹੁੰਦਾ ਗੁਰਮੁਖ ਪਿਆਰਿਓ ਕਿ ਗੁਰੂ ਘਰ ਜਾਈਏ, ਮੱਥਾ ਟੇਕੀਏ ਤੇ ਗੁਰੂ ਤੋਂ ਦੋਵੇਂ ਹੱਥ ਜੋੜ ਕੇ ਭਰੋਸਾ ਕਰਨ ਦੀ ਦਾਤ ਮੰਗੀਏ ਕਿ ਸਤਿਗੁਰੂ ਆਪ ਜੀ ਦਾ ਭਰੋਸਾ, ਸਤਿਗੁਰੂ ਆਪ ਜੀ ਦੀ ਕਿਰਪਾ, ਆਪ ਜੀ ਦੀ ਰਹਿਮਤ ਜਿਹੜੀ ਹੈ ਉਹ ਵਰਤ ਜਾਏ, ਸਾਨੂੰ ਹੋਰ ਕੁਝ ਨਹੀਂ ਚਾਹੀਦਾ। ਸਤਿਗੁਰੂ ਮੈਨੂੰ ਭਰੋਸੇ ਦੀ ਦਾਤ ਬਖਸ਼ਿਓ, ਸਤਿਗੁਰੂ ਮੇਰੇ ਤੇ ਐਸੀ ਕਿਰਪਾ ਕਰਿਓ, ਮੇਰੇ ਤੇ ਐਸੀ ਰਹਿਮਤ ਕਰਿਓ ਹੇ ਸਤਿਗੁਰੂ ਕਿ ਮੇਰਾ ਜਿਹੜਾ ਹਿਰਦਾ ਹੈ ਨਾ ਉਹ ਕਦੇ ਡੋਲੇ ਨਾ, ਮੇਰਾ ਹਿਰਦਾ ਨਾ ਕਦੇ ਡੋਲੇ, ਆਪ ਜੀ ਤੇ ਭਰੋਸਾ ਬਣ ਕੇ ਰਵੇ। ਬਾਬਾ ਅਤਰ ਸਿੰਘ ਜੀ ਮਹਾਂਪੁਰਖ ਇਸੇ ਕਰਕੇ ਕਹਿੰਦੇ ਹੁੰਦੇ ਸੀ, ਸੰਗਤ ਜੀ ਜੇਕਰ ਤੁਹਾਡਾ ਭਰੋਸਾ ਬਣਿਆ ਹੋਇਆ ਨਾ ਤੇ ਕਹਿੰਦੇ ਗੁਰੂ ਤੁਹਾਡੇ ਤੇ ਮਿਹਰਬਾਨ ਹੈ। ਜੇ ਤੁਹਾਡਾ ਭਰੋਸਾ ਡੋਲਦਾ ਨਹੀਂ, ਜੇ ਤੁਸੀਂ ਇਹ ਨਹੀਂ ਸੋਚਦੇ ਵੀ ਮੈਂ ਤੇ ਗੁਰੂ ਦਾ ਦਰ ਛੱਡ ਕੇ ਕਿਤੇ ਹੋਰ ਜਾਵਾਂਗਾ ਜਾਂ ਨਹੀਂ ਜਾਵਾਂਗਾ, ਸਾਧ ਸੰਗਤ ਜੇ ਨਹੀਂ ਜਾਵਾਂਗਾ ਤਾਂ ਇਹ ਭਰੋਸਾ ਬਣਿਆ ਹੋਇਆ ਹੈ, ਸਤਿਗੁਰ ਕਹਿੰਦੇ ਫਿਰ ਤੁਹਾਨੂੰ ਘਬਰਾਉਣ ਦੀ ਜ਼ਰੂਰਤ ਨਹੀਂ ਹੈ। ਇਹੋ ਹੀ ਕਰਾਮਾਤ ਹੈ ਸਾਧ ਸੰਗਤ। ਮੱਥਾ ਟੇਕੀਏ ਗੁਰੂ ਦੇ ਦਰ ਤੇ, ਸਮੱਤ ਲਿਆ ਕਰੀਏ ਗੁਰੂ ਤੋਂ, ਫੇਰ ਸਤਿਗੁਰੂ ਕਿਰਪਾ ਕਰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।